ਸਵਾਗਤ ਹੈ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ETT 2364 ਤੇ 5994 ਦੇ ਸੰਬੰਧ ਵਿੱਚ। ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ ਹੈ। 28/1/2025 ਨੂੰ ਇੱਕ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਹੈ। ਕੀ ਹੈ ਪਬਲਿਕ ਨੋਟਿਸ, ਕੀ ਉਸ ਪਬਲਿਕ ਨੋਟਿਸ ਦੇ ਵਿੱਚ ਲਿਖਿਆ ਗਿਆ ਹੈ, ਇਸ ਦੀ ਪੂਰੀ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ, ਕਿਉਂਕਿ ਇਸ ਚੈਨਲ ਤੇ ਭਰਤੀਆਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ 2364 ਦੇ ਸੰਬੰਧ ਵਿੱਚ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਤਾਂ ਉਸ ਦੇ ਸੰਬੰਧ ਵਿੱਚ ਆਪਾਂ ਗੱਲ ਕਰਾਂਗੇ ਕੀ ਹੈ ਨੋਟੀਫਿਕੇਸ਼ਨ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ 2364 ਦੇ ਜਿਹੜੇ station choice ਲਈ ਪੋਰਟਲ ਓਪਨ ਕੀਤਾ ਗਿਆ, ਪੋਰਟਲ ਖੋਲ੍ਹਿਆ ਗਿਆ। 27 ਤੇ 28 ਤਰੀਕ 2 ਦਿਨ ਜਿਹੜੇ station choice ਲਈ ਦਿੱਤੇ ਗਏ ਸਨ। ਤਾਂ ਅੱਜ ਦਫ਼ਤਰ ਡਾਇਰੈਕਟਰ ਸਕੂਲ ਐਜੂਕੇਸ਼ਨ ਵੱਲੋਂ ਜਿਹੜਾ ਹੈ ਨਵਾਂ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਹੈ 28/1/2025 ਨੂੰ। ਸਿੱਖਿਆ ਵਿਭਾਗ ਵੱਲੋਂ ਪੰਜਾਬ ਰਾਜ ਦੇ ਬਾਰਡਰ ਏਰੀਏ ਦੇ ਪ੍ਰਾਇਮਰੀ ਸਕੂਲਾਂ ਵਿੱਚ ETT cadre ਦੀਆਂ 2364 ਅਸਾਮੀਆਂ ਦੇ ਯੋਗ ਉਮੀਦਵਾਰਾਂ ਨੂੰ station choice ਲਈ ਮਿਤੀ 22/1/2025 ਨੂੰ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਸੀ। ਇਸ ਪਬਲਿਕ ਨੋਟਿਸ station choice ਦੇ ਮੰਤਵ ਲਈ ਪੋਰਟਲ ਜਿਹੜਾ ਖੋਲ੍ਹਿਆ ਗਿਆ ਸੀ 27/1/2025 ਨੂੰ 10 ਵਜੇ ਤੋਂ ਲੈ ਕੇ 28/1/2025 ਸ਼ਾਮ 5 ਵਜੇ ਤੱਕ ਖੋਲ੍ਹਿਆ ਗਿਆ ਸੀ। ਇਹ ਦੇਖਣ ਵਿੱਚ ਆਇਆ ਕਿ 28/1/2025 ਤੱਕ ਸਾਰੇ ਯੋਗ ਉਮੀਦਵਾਰਾਂ ਵੱਲੋਂ station choice ਨਹੀਂ ਕੀਤੇ ਗਏ। ਇਸ ਲਈ ਹੁਣ ਵਿਭਾਗ ਵੱਲੋਂ 2364 ਅਸਾਮੀਆਂ ਦੇ ਯੋਗ ਉਮੀਦਵਾਰਾਂ ਨੂੰ station choice ਦਾ ਇੱਕ ਹੋਰ ਵਿਸ਼ੇਸ਼ ਮੌਕਾ ਦੇਣ ਦਾ ਫੈਸਲਾ ਕੀਤਾ ਗਿਆ। ਪੋਰਟਲ ਮਿਤੀ 29/1/2025 ਦੇ ਸ਼ਾਮ 5 ਵਜੇ ਤੱਕ ਖੁੱਲ੍ਹਾ ਰਹੇਗਾ, ਤਾਂ ਜੋ ਸਾਰੇ ਯੋਗ ਉਮੀਦਵਾਰ station choice ਕਰ ਸਕਣ। ਜੇਕਰ ਕਿਸੇ ਵਿਸ਼ੇਸ਼ ਮੌਕੇ 'ਤੇ ਵੀ ਕੋਈ ਯੋਗ ਉਮੀਦਵਾਰ station choice ਨਹੀਂ ਕਰਦਾ, ਤਾਂ ਇਹ ਸਮਝ ਲਿਆ ਜਾਵੇਗਾ ਕਿ ਉਹ station choice ਕਰਨ ਦਾ ਇੱਛੁਕ ਨਹੀਂ ਹੈ। ਅਤੇ ਇਸ ਦੇ ਵਿੱਚ 28 ਤਰੀਕ ਸ਼ਾਮ 5 ਵਜੇ ਤੱਕ ਜਿਹੜਾ ਸੀ ਪੋਰਟਲ ਨੂੰ ਬੰਦ ਕਰਨਾ ਸੀ, ਤਾਂ ਪਰ ਹੁਣ ਜਿਹੜਾ 2364 ਵਾਲਿਆਂ ਨੂੰ ਸਾਰਿਆਂ ਨੇ ਜਿਹੜਾ ਸੀ ਸ਼ਾਮ ਤੱਕ ਦੇਖਿਆ ਗਿਆ ਕਿ ਸਾਰਿਆਂ ਨੇ station choice ਨਹੀਂ ਕੀਤੇ। ਇਸ ਲਈ ਡਿਪਾਰਟਮੈਂਟ ਵੱਲੋਂ ਇੱਕ ਮੌਕਾ ਹੋਰ ਦਿੱਤਾ ਗਿਆ ਹੈ 29/1, ਅੱਜ ਜਿਹੜਾ 29/1/2025 ਸ਼ਾਮ 5 ਵਜੇ ਤੱਕ ਸਾਰੇ ਜਿਹੜੇ ਯੋਗ ਉਮੀਦਵਾਰ ਆਪਣੇ station choice ਕਰ ਸਕਦੇ ਨੇ। ਇਸ ਲਈ ਜਿਨ੍ਹਾਂ ਨੇ ਅਜੇ ਤੱਕ station choice ਨਹੀਂ ਕੀਤਾ, ਤਾਂ ਉਹ ਆਪਣੇ station choice ਕਰ ਲੈਣ, ਵੱਧ ਤੋਂ ਵੱਧ ਆਪਣੇ station choice ਕਰਨ, ਤਾਂ ਜੋ ਉਹਨਾਂ ਨੂੰ ਨੇੜੇ ਸਟੇਸ਼ਨ ਮਿਲ ਸਕਣ। ਜੇਕਰ ਕੋਈ ਕੈਂਡੀਡੇਟ station choice ਨਹੀਂ ਕਰਦਾ, ਤਾਂ ਉਸ ਨੂੰ ਜਿਹੜਾ ਡਿਪਾਰਟਮੈਂਟ ਵੱਲੋਂ ਸਟੇਸ਼ਨ ਦੇ ਦਿੱਤਾ ਜਾਵੇਗਾ। ਤਾਂ ਇਸ ਲਈ ਜਿਹੜਾ ਸਟੇਸ਼ਨ ਤੁਸੀਂ ਚੁਆਇਸ ਕਰ ਸਕਦੇ ਹੋ, ਜਿੰਨੇ ਮਰਜ਼ੀ ਤੁਸੀਂ ਸਟੇਸ਼ਨ ਚੁਆਇਸ ਕਰ ਸਕਦੇ ਹੋ। ਤਾਂ ਇਸ ਲਈ ਇੱਕ ਵਿਸ਼ੇਸ਼ ਮੌਕਾ ਹੋਰ ਦਿੱਤਾ ਗਿਆ, ਕਿਉਂਕਿ ਸਾਰੇ ਕੈਂਡੀਡੇਟ ਨੇ ਅਜੇ ਤੱਕ 28 ਤਰੀਕ ਤੱਕ ਸ਼ਾਮ 5 ਵਜੇ ਤੱਕ ਸਾਰੇ ਕੈਂਡੀਡੇਟ ਦੇ station choice ਨਹੀਂ ਕੀਤੇ ਗਏ ਸੀ, ਤਾਂ ਇਸ ਲਈ ਇੱਕ ਵਿਸ਼ੇਸ਼ ਮੌਕਾ ਹੋਰ ਦਿੱਤਾ ਜਾਂਦਾ ਹੈ। ਤਾਂ ਅੱਜ ਜਿਹੜਾ 29 ਜਨਵਰੀ 2025 ਸ਼ਾਮ 5 ਵਜੇ ਤੱਕ ਪੋਰਟਲ ਖੁੱਲ੍ਹਾ ਰਹੇਗਾ, ਅਤੇ ਜਿਨ੍ਹਾਂ ਨੇ ਅਜੇ ਤੱਕ station choice ਨਹੀਂ ਕੀਤੇ, ਤੁਸੀਂ ਆਪਣੇ station choice ਕਰ ਸਕਦੇ ਸੀ। ਇਹ ਸੀ ਅੱਜ ਦੀ ਜਾਣਕਾਰੀ, ਇਹ ਸੀ ਅੱਜ ਦੀ update. ਇਸ ਤੋਂ ਇਲਾਵਾ 5994 ਭਰਤੀ ਜਿਹੜੀ ਆਪਾਂ ਜਾਣਦੇ ਹਾਂ, ਤਾਂ 2364 ਜਿਵੇਂ ਹੀ ਕੰਪਲੀਟ ਹੋਣ ਜਾ ਰਹੀ ਹੈ, ਤਾਂ ਇਸ ਦੇ ਨਾਲ ਹੀ 5994 ਕੰਪਲੀਟ ਹੋਏਗੀ। ਤਾਂ ਹੁਣ ਇੱਕ ਦੋ ਦਿਨਾਂ ਦੇ ਵਿੱਚ 5994 ਦਾ ਜਿਹੜਾ ਸੀ ਉਸਦੇ ਰੀ ਲਿਸਟ ਜਿਹੜੀ ਹੈ, ਦੁਬਾਰਾ ਲਿਸਟ ਆਪਣੇ ਕੋਲ ਵੇਖਣ ਨੂੰ ਮਿਲੇਗੀ। ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜਿਹੜੀ ਉਹਨਾਂ ਦੀ ਲਿਸਟ ਵੀ ਆ ਜਾਵੇਗੀ। ਇਹਨਾਂ ਦੇ station choice 2364 ਦਾ ਜਿਹੜਾ ਸੀ 29 ਤਰੀਕ ਅੱਜ ਲਾਸਟ, ਅਤੇ ਅੱਜ ਤੱਕ ਸਾਰੇ station choice ਹੋ ਜਾਣਗੇ। ਵਿਸ਼ੇਸ਼ ਮੌਕਾ ਇੱਕ ਹੋਰ ਦਿੱਤਾ ਗਿਆ ਅਤੇ ਇਸ ਤੋਂ ਬਾਅਦ ਹੋਰ ਕੋਈ ਮੌਕਾ ਨਹੀਂ ਦਿੱਤਾ ਜਾਵੇਗਾ। ਤਾਂ ਇਸ ਲਈ ਜਿਹੜਾ ਸੀ ਇਸ ਤੋਂ ਬਾਅਦ ਜਿਹੜਾ ਪ੍ਰੋਸੈਸ ਹੈ ਉਹ 5994 ਦਾ ਸ਼ੁਰੂ ਹੋ ਜਾਵੇਗਾ। ਅਤੇ 5994 ਦੀ ਅੱਜ ਇੱਕ ਕੋਰਟ ਦੇ ਵਿੱਚ LPO ਲੱਗੀ ਹੋਈ, ਤਾਂ ਉਸ ਦਾ ਵੀ ਫੈਸਲਾ ਹੋਣਾ ਹੈ। ਤਾਂ ਉਹ ਫੈਸਲਾ ਜਿਵੇਂ ਹੀ ਆਵੇਗਾ ਤਾਂ ਉਸ ਦੇ ਬਾਰੇ ਵਿੱਚ ਵੀ ਜਾਣਕਾਰੀ ਦੇ ਦਿੱਤੀ ਜਾਵੇਗੀ। ਤਾਂ ਇਸ ਤੋਂ ਬਾਅਦ 5994 ਜਿਹੜਾ ਉਸ ਦਾ ਵੀ ਪ੍ਰੋਸੈਸ ਸ਼ੁਰੂ ਹੋ ਜਾਵੇਗਾ। ਇਹ ਸੀ ਅੱਜ ਦੀ update, ਇਹ ਸੀ ਅੱਜ ਦੀ ਜਾਣਕਾਰੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਅਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ।